ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ। ਪੰਜਾਬ ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ। ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਵਾਲਾ ਹੈ।
Cheema ਸਾਹਿਬ, ਮੇਰੀ ਬੇਨਤੀ ਆ।
ਇਹ ਸਾਰਾ ਪੰਜਾਬ ਜਾਣਦਾ ਗਾ।
Cheema ਸਾਹਿਬ,
ਮੈਂ Bajwa ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਹੇ ਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ, ਤੁਹਾਡੇ ਬਜ਼ੁਰਗਾਂ ਦੇ ਦਿਲ 'ਚ ਤੁਹਾਡੇ 'ਚ ਆਇਆ ਹੋਇਆਗਾ।
Cheema ਸਾਹਿਬ, Cheema ਸਾਹਿਬ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਤੇ ਗੱਲ ਮੁੱਦੇ ਦੀ ਕਰੋ,
ਚਲੋ ਮੈਂ ਚਲੋ ਮੈਂ ਆਪਣੀ ਗੱਲ ਆਪਣੀ ਗੱਲ ਵਾਈਂਡ ਅਪ ਕਰ ਦਾਂਗਾ।
ਰਨਿੰਗ ਕਮੈਂਟਰੀ ਨਾ ਕਰੀਏ ਜੀ।
ਜ਼ਿਆਦਾ ਜ਼ਿਆਦਾ ਗੁੱਸਾ ਕਰ ਜਾਂਦੇ ਨੇ Bajwa ਸਾਹਿਬ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾਗਾ, Bajwa ਸਾਹਿਬ, ਇਹ ਦੱਸ ਦਿਓ ਕਿ ਤੁਸੀਂ ਆਪਣੀ ਸਟੇਟਮੈਂਟ ਦਿੱਤੀ ਸੀ ਕਿ ਗੱਲ 'ਚ ਮੈਂ ਉਹਨਾਂ ਦੇ ਉਹ ਕੀ ਹੁੰਦੇ ਨੇ ਰੱਸੇ ਪਾ ਕੇ ਘੜੀਸੂਗਾ ਸੁਖਬੀਰ ਸਿੰਘ ਬਾਦਲ।
ਕੰਕਲੂਡ ਕਰੋ।
ਤੁਸੀਂ ਇਹ ਸਟੇਟਮੈਂਟ ਦਿੱਤੀ ਸੀ, ਤੁਸੀਂ ਇਹ ਸਟੇਟਮੈਂਟ ਦਿੱਤੀ ਸੀ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਗਿਆ।
Cheema ਸਾਹਿਬ, Cheema ਸਾਹਿਬ,
ਇਹ ਦੱਸੋ ਬਸ, ਪਲੀਜ਼ ਪਲੀਜ਼ ਦੱਸੋ, ਦੱਸੋ, ਦੱਸੋ।
ਮੰਤਰੀ ਸਾਹਿਬ, ਮੰਤਰੀ ਸਾਹਿਬ,
ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਸਾਬਕਾ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਧੱਕਾ ਹੋਇਆ ਕਿ ਨਹੀਂ ਹੋਇਆ? ਛੱਡੋ,
ਮੰਤਰੀ ਸਾਹਿਬ, ਮੰਤਰੀ ਸਾਹਿਬ, ਚੇਅਰ ਐਡਰੈਸ ਕਰੋ, ਗੱਲ ਪੂਰੀ ਕਰੋ ਆਪਣੀ। ਤੁਸੀਂ ਗੱਲ ਪੂਰੀ ਕਰੋ ਆਪਣੀ।
ਮੇਰਾ ਕਹਿਣ ਦਾ ਭਾਵ ਆ ਸਪੀਕਰ ਸਾਹਿਬ, ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਜਦੋਂ ਅਸੀਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ, ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ।
ਸਰ, ਹੋ ਲੈਣ ਦਿਓ ਗੱਲ ਹੁਣ, ਗੱਲ ਪੂਰੀ ਹੋਣ ਦਿਓ। ਅਗਲੇ ਬੁਲਾਰੇ ਦਾ ਟਾਈਮ ਆ ਗਿਆ।
ਪੂਰੇ ਪੰਜਾਬ ਨੇ ਦੇਖਿਆ, ਜਦੋਂ ਜਦੋਂ ਲੱਗਿਆ ਕਿ ਪੰਜਾਬ ਇਸ ਗੱਲ ਤੋਂ ਖੁਸ਼ ਆ ਤਾਂ ਉਸੇ ਸਮੇਂ ਕਦੇ ਮਨ ਘੜਤ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ, ਕਦੇ ਧਮਕੀਆਂ ਦਿੰਦੇ ਨੇ।
Bajwa ਸਾਹਿਬ, ਬੈਠ ਜਾਓ।
ਕਿਸੇ ਧਮਕੀ ਤੋਂ ਨਹੀਂ ਡਰਨ ਵਾਲੇ, ਕਿਸੇ ਐਫ ਆਈ ਆਰ ਤੋਂ ਨਹੀਂ ਡਰਨ ਵਾਲੇ। ਜਦੋਂ ਮਰਜ਼ੀ ਜਾ ਕੇ ਦੇਖੋ, ਜਦੋਂ ਮਰਜ਼ੀ ਜਾ ਕੇ ਲੀਡਰ ਆਫ ਆਪੋਜੀਸ਼ਨ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ, ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਾ ਦੇਣ, ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਲੜਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਆ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ, ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ। ਬਿਲਕੁਲ ਡਰਨ ਵਾਲੇ ਨਹੀਂ। ਜਿੰਨਾ ਮਰਜ਼ੀ ਤੁਸੀਂ ਜਾ ਕੇ, ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ, ਬੜੀ ਜਲਦੀ ਜੇਲ੍ਹ ਵੀ ਜੇਲ੍ਹ 'ਚ ਜਾ ਕੇ ਮਿਲਣ ਵਾਲੇ ਹੋ ਬੜੀ ਜਲਦੀ ਬਿਕਰਮਜੀਤ ਮਜੀਠੀਆ ਨੂੰ। ਇਹ ਵੀ ਭਰੋਸੇਯੋਗ ਸੂਤਰ ਦੱਸਦੇ ਨੇਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ। ਇਹ ਹਾਲਾਤ ਨੇ ਇਹਨਾਂ ਦੇ ਕਾਂਗਰਸ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਦੇ ਸੰਬੰਧ ਆਪਸ ਵਿੱਚ ਰਹੇ ਨੇਗੇ।
Cheema ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ ਬੈਠੋ ਪਲੀਜ਼। ਸਰ, ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਡਰੱਗਸ ਤੇ ਬਹਿਸ ਹੋ ਰਹੀ ਹੈ।
ਦੱਸੋ ਸਰ।
ਕਿਸ ਕਿਸਮ ਦੀ ਇਹ ਬਹਿਸ ਕਰ ਰਹੇ ਨੇ? ਤੁਸੀਂ ਇਹ ਦੱਸੋ, ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ, ਗੈਂਗਸਟਰ ਨਾਲ ਤੁਸੀਂ ਰਲੇ ਹੋ, ਡਰੱਗ ਮਾਫੀਆ ਨਾਲ ਤੁਸੀਂ ਰਲੇ ਹੋ।
ਤੁਸੀਂ ਸਰ ਚੇਅਰ ਨੂੰ ਐਡਰੈਸ ਕਰੋ। Bajwa ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਦੱਸੋ ਕੀ ਗੱਲ ਕਰਨੀ।
ਕਿਸੇ ਅੱਜ ਹਰ ਘਰ ਦੇ ਵਿੱਚ ਡਰੱਗ ਪਹੁੰਚ ਗਿਆ, ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ ਇਸ ਤਰ੍ਹਾਂ ਰੋਕਾਂਗੇ, ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ, ਸਾਰੇ ਪੰਜਾਬ ਦਾ ਬੇਵਕੂਫ ਬਣਾ ਰਹੇ ਹੋ ਜੀ।
ਤੁਹਾਨੂੰ ਮੌਕਾ ਮਿਲੇਗਾ, ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ।
ਮੈਂ ਪਰ ਪਰਸਨਲਾਈਜ਼ ਗੱਲ ਨਾ ਕਰੋ, ਮੈਂ ਇਸ ਗੱਲ ਦਾ ਜਵਾਬ ਦਊਂਗਾ ਜਿਹੜੀ ਇਹਨਾਂ ਗੱਲ ਕਹੀ, ਬਟ ਪਰਸਨਲਾਈਜ਼ ਜੇ ਕੰਮ ਕਰੋਗੇ ਫਿਰ ਤੁਹਾਡੀ ਇਹ ਬਹਿਸ ਚੱਲ ਨਹੀਂ ਸਕਦੀ।
ਨਹੀਂ, ਮੈਂ ਇਹ ਇਹ ਗੱਲ ਮੈਂ ਕਹਿ ਰਿਹਾ। Bajwa ਸਾਹਿਬ, ਤੁਹਾਨੂੰ ਮੌਕਾ ਮਿਲਣਾ, ਟਾਈਮ ਮਿਲਣਾ, ਤੁਸੀਂ ਖੁੱਲ ਕੇ ਆਪਣੀ ਗੱਲ ਰੱਖਿਓ।
ਫਿਰ ਇਹਨਾਂ ਨੂੰ ਕਹੋ ਫੇਰ ਪਰਸਨਲਾਈਜ਼ਡ ਗੱਲ ਨਾ ਕਰੋ, ਮੈਨੂੰ ਜਵਾਬ ਦੇਣਾ ਪੈਣਾ ਉੱਠ ਕੇ।
ਬਿਲਕੁਲ, ਇਹ ਮੈਂ ਗੱਲ ਕਹਿ ਦਿੰਦਾ। Cheema ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਆਪਾਂ ਮੁੱਦੇ ਤੇ ਰਹੀਏ ਤੇ ਚੇਅਰ ਨੂੰ ਐਡਰੈਸ ਕਰੀਏ।
ਤੁਸੀਂ ਸਾਂਝੀ ਗੱਲ ਕਰੋ ਜਿਹੜੀ ਕਰਨ ਵਾਲੀ। ਡਰੱਗ ਦੱਸੋ ਰੁਕੇਗਾ ਕਿਸ ਤਰ੍ਹਾਂ?
ਧੰਨਵਾਦ, ਧੰਨਵਾਦ, ਧੰਨਵਾਦ ਡਿਪਟੀ ਸਪੀਕਰ ਸਾਹਿਬ। ਮੈਂ ਤਾਂ ਬਿਲਕੁਲ ਡਰੱਗ ਜਿਹੜਾ ਮਾਫੀਆ ਜਦ ਤੱਕ ਉਹ ਖਤਮ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ, ਜੇ ਸਾਡੀ ਪਾਰਟੀ 'ਚ ਆਊਗਾ ਅਸੀਂ ਆਪਣੀ ਪਾਰਟੀ 'ਚੋਂ ਵੀ ਖਤਮ ਕਰਾਂਗੇ, ਜੇ ਤੁਹਾਡੀ ਪਾਰਟੀ 'ਚ ਆ ਤਾਂ ਉਹਨੂੰ ਵੀ ਖਤਮ ਕਰ ਦਿਓ, ਜੇ ਕਿਸੇ ਹੋਰ ਪਾਰਟੀ 'ਚ ਉਹਨੂੰ ਖਤਮ ਕਰ ਦਿਓ ਤਾਂ ਹੀ ਖਤਮ ਹੋਊਗਾ।
ਹੋ ਗਈ ਸਰ, ਕਹਿਤਾ ਜੀ। ਚੇਅਰ ਨੂੰ ਐਡਰੈਸ ਕਰੋ ਸਰ।
ਕਿਉਂਕਿ ਇਹੀ ਵਿਅਕਤੀ ਦੱਸਦੇ ਹੁੰਦੇ ਸੀਗੇ ਕਿ ਚਿੱਟੇ ਦੇ ਨਸ਼ੇ ਦੇ ਤਸਕਰ ਫਲਾਣੀ ਗੱਡੀ 'ਚ ਬੈਠ ਕੇ ਜਾਂਦੇ ਨੇਗੇ। ਪੰਜ ਸਾਲ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਦੋਂ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਉਸ ਸਮੇਂ ਇਹ ਭੜਕ ਜਾਂਦੇ ਨੇ ਵਿਚਾਰੇ, ਉਸ ਸਮੇਂ ਸਾਡੇ ਖਿਲਾਫ ਬੋਲਣ ਲੱਗ ਜਾਂਦੇ ਨੇਗੇ। ਸੋ ਜੋ ਕੁਛ ਮਰਜ਼ੀ ਪਰਚੇ ਦਰਜ ਕਰਾ ਲੈਣ, ਜੋ ਕੁਛ ਮਰਜ਼ੀ ਕਰਾ ਲੈਣ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਕੋਈ ਗੁਰਦੇਵ ਸਿੰਘ ਦੇਬੀ ਦਾ ਦੋਸਤ ਹੋਵੇ, ਚਾਹੇ ਕੋਈ ਗੁਰਦੇਵ ਦੇਬੀ ਦਾ ਰਿਸ਼ਤੇਦਾਰ ਹੋਵੇ, ਚਾਹੇ ਕਿਸੇ ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਦਰਜ ਹੋਵੇ, ਚਾਹੇ ਦੋ ਹਜ਼ਾਰ ਸੋਲਾਂ ਦਾ ਹੋਵੇ, ਅਠਾਰਾਂ ਦਾ ਹੋਵੇ, ਇੱਕੀ ਦਾ ਹੋਵੇ, ਜਿਹਦੇ ਦੇ ਵੀ ਖਿਲਾਫ ਮੁਕੱਦਮਾ ਦਰਜ ਹੈ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਬਿਲਕੁਲ ਇਸ ਹਾਊਸ ਠੋਕ ਕੇ ਕਹਿੰਦੇ ਆਂਗੇ ਕਿ ਡਰੱਗ ਮਾਫੀਆ ਵੀ ਖਤਮ ਹੋਊਗਾ ਔਰ ਗੈਂਗਸਟਰਿਜ਼ਮ ਵੀ ਖਤਮ ਹੋਊਗਾ। ਔਰ ਸਾਡੇ ਸਾਰੇ ਬੁਲਾਰੇ ਅੱਗੇ ਆਉਣ ਵਾਲੇ ਸਮੇਂ ਦੱਸਣਗੇ ਕਿ ਹੋਰ ਵੀ ਜਿਹੜੇ ਮੈਥਡ ਨੇ ਅਸੀਂ ਉਹ ਕੀ ਅਪਣਾ ਰਹੇ ਹਾਂ ਔਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਅਸੀਂ ਖੇਡ ਸਟੇਡੀਅਮ ਬਣਾ ਰਹੇ ਹਾਂ ਤਾਂ ਕਿ ਸਾਡਾ ਨੌਜਵਾਨ ਖੇਡਾਂ ਵੱਲ ਜਾਵੇ। ਅਸੀਂ ਦੱਸਾਂਗੇ ਕਿਸ ਤਰ੍ਹਾਂ ਜਿਹੜੇ ਸਾਡੇ ਰੀਹੈਬ ਸੈਂਟਰ ਸ਼ੁਰੂ ਕੀਤੇ ਗਏ ਨੇਗੇ, ਡਾਕਟਰ ਅਸੀਂ ਭਰਤੀ ਕਰ ਰਹੇ ਹਾਂ, ਸਾਰਾ ਡਿਟੇਲ ਦੇ ਅੰਦਰ ਦੂਸਰੇ ਸਾਡੇ ਮੈਂਬਰ ਸਾਹਿਬਾਨ ਦੱਸਣਗੇ। ਬਹੁਤ ਬਹੁਤ ਧੰਨਵਾਦ ਡਿਪਟੀ ਸਪੀਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, thank
ਮਿਹਰਬਾਨੀ। ਮਾਨਯੋਗ ਮੰਤਰੀ ਸਾਹਿਬ ਤਰਨਪ੍ਰੀਤ ਸਿੰਘ ਸੋਹਣ ਸਾਹਿਬ।
ਮਾਣਯੋਗ ਸਪੀਕਰ ਸਾਹਿਬ,
ਬੈਠੋ ਪਲੀਜ਼, ਇਦਾਂ ਨਾ ਕਰੋ।
ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਮੰਤਰੀ ਸਾਹਿਬ ਬੈਠੋ ਪਲੀਜ਼, ਬੈਠੋ ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ ਸਰ।
ਤੁਸੀਂ ਅੱਜ ਪੰਜਾਬ ਦੇ ਬੜੇ ਅਹਿਮ ਮੁੱਦੇ ਡਰੱਗਸ ਦੇ ਉੱਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ।
Cheema ਸਾਹਿਬ ਬੈਠੋ ਪਲੀਜ਼। Cheema ਸਾਹਿਬ ਬੈਠੋ ਪਲੀਜ਼। Cheema ਸਾਹਿਬ ਬੈਠੋ ਪਲੀਜ਼, ਬੈਠੋ ਬੈਠੋ ਬੈਠੋ।
ਮਾਣਯੋਗ ਸਪੀਕਰ ਸਾਹਿਬ, ਮੈਂ ਆਪਣੀ ਮੈਂ ਆਪਣੀ ਗੱਲ
ਮੰਤਰੀ ਸਾਹਿਬ ਬੋਲ ਰਹੇ ਨੇ। ਇੱਕ ਮਿੰਟ, ਉਹਨਾਂ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਨੂੰ ਦੇਣੇ ਟਾਈਮ। ਸੋਹਣ ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ।
ਯੂ. ਮੇਰਾ ਨਾਂ ਨਹੀਂ ਲਿਆ।
ਸੋਹਣ ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਨੂੰ ਟਾਈਮ ਦੇ ਦਿੰਦੇ ਆ।
ਇਹ ਗੁਰਦੇਵ ਸਿੰਘ ਦੇਬੀ ਜੀ ਜਿਹੜੇ ਕਿ ਇੱਕ ਅਕਿਊਜ਼ ਸੀ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਐਫ ਆਈ ਆਰ ਨੰਬਰ ਪੈਂਤੀ ਡੇਟਡ ਪੰਜ ਮਾਰਚ ਉੱਨੀ ਸੌ ਪੰਦਰਾਂ, ਇੱਕੀ, ਚੌਵੀ, ਪੱਚੀ, ਸਤਾਈ, ਅਠਾਈ, ਉਨੱਤੀ, ਕਾਫੀ ਸਾਰੀਆਂ ਧਾਰਾਵਾਂ।
ਇਕਾਹਠ ਉੱਨੀ ਸੌ ਇਕਾਹਠ ਪਚਾਸੀ ਐਨਡੀਪੀਐਸ ਐਕਟ, ਪੱਚੀ ਆਰਮਜ਼ ਐਕਟ, ਸਤਾਈ ਆਰਮਜ਼ ਐਕਟ, ਸਤਾਈ ਬੀਐਨ, ਬਹੁਤ ਸਾਰੀਆਂ ਧਾਰਾਵਾਂ ਨੇ ਸਰ, ਜੇ ਬੋਲਣ ਲੱਗ ਜੇ ਕਾਫੀ ਟਾਈਮ ਲੱਗੂਗਾ।
ਸੋਹਣ ਸਾਹਿਬ, ਬੈਠ ਜਾਓ ਤੁਸੀਂ ਇੱਕ ਮਿੰਟ।
ਉਹ ਜਿਹੜੇ ਸਾਥੀ ਸੀ, ਉਹਨਾਂ ਨੂੰ ਸਾਡੇ ਸਤਿਕਾਰਯੋਗ ਮੈਂਬਰ ਸੁਖਪਾਲ ਸਿੰਘ ਖਹਿਰਾ ਜੀ ਲਗਾਤਾਰ, ਜਦੋਂ ਅਬਸਕੌਂਡਡ ਸੀ, ਜਦੋਂ ਭੱਜੇ ਸੀਗੇ, ਢਾਈ ਤਿੰਨ ਘੰਟੇ ਗੱਲ ਕਰਦੇ ਸੀਗੇ, ਇਹਨਾਂ ਦਾ ਰਿਲੇਸ਼ਨ ਸੀ, ਢਾਈ ਤਿੰਨ ਘੰਟੇ ਲਗਾਤਾਰ ਤੁਸੀਂ ਉਸ ਸਮੇਂ, ਮੈਂ ਦੱਸ ਰਿਹਾ ਨਾ ਹੁਣ ਨਾ, ਹੁਣ ਵੇਟ ਕਰੋ ਯਾਰ, ਏਦਾਂ ਕਿਉਂ ਬੋਲੋ, ਹੁਣ ਮੈਂ ਵੇਟ ਕਰ ਲਓ, ਦੱਸ ਦੇਣ ਦੇ ਨਾ, ਦੱਸ ਦੇਣ ਦਿਓ ਹੁਣ ਮੈਨੂੰ।
ਪੂਰੀ ਹੋ ਲੈਣ ਦਿਓ, ਤੁਹਾਨੂੰ ਦੇਣਾ ਟਾਈਮ। ਪੂਰੀ ਹੋ ਪੂਰਾ ਹੋ ਲੈਣ ਦਿਓ ਉਹਨਾਂ ਨੂੰ,
ਉਸ ਸਮੇਂ ਪੁਆਇੰਟ ਆਫ ਆਰਡਰ ਵੀ ਦਿਓ, ਪੁਆਇੰਟ ਆਫ ਆਰਡਰ ਦੇ ਦਿਓ ਜੀ, ਦੇ ਦਿਓ, ਦੇ ਦਿਓ, ਦੇ ਦਿਓ, ਮੈਂ ਦੇ ਦਿਓ।
ਪੂਰਾ ਹੋ ਲੈਣ ਦਿਓ ਗੱਲ ਨੂੰ।
ਹਾਂ, ਸੁਣ ਸੁਣ ਸੁਣ, ਹਾਂ,
Cheema ਸਾਹਿਬ ਦੀ ਗੱਲ ਪੂਰੀ ਹੋ ਲੈਣ ਦਿਓ, ਫਿਰ ਤੁਹਾਨੂੰ ਟਾਈਮ ਮਿਲੂਗਾ ਹੁਣ।
ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇ ਦਿਓ ਜਵਾਬ ਯਾਰ, ਕਿਉਂ ਡਰਦੇ ਕਾ ਤੂੰ? ਦੇ ਦਿਓ ਯਾਰ, ਕਿਉਂ ਘਬਰਾਉਂਦਾ ਕਾ ਤੂੰ? ਦੇ ਦਿਓ।
Cheema ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਉਹ ਵਰੇ ਯਾਰ,
ਇਹ ਇਹ- ਇਹਨਾਂ ਨੂੰ ਪੂਰਾ ਕਰ ਲੈਣ ਦੇ, ਫਿਰ ਤੁਹਾਨੂੰ ਟਾਈਮ ਮਿਲੂਗਾ ਪੂਰਾ। ਪਹਿਲਾਂ ਗੱਲ ਇਹਨਾਂ ਨੂੰ ਇਹਨਾਂ ਨੂੰ ਬੋਲਣ ਦੇ, ਫਿਰ ਤੁਹਾਨੂੰ ਮੌਕਾ ਮਿਲੂਗਾ।
ਇਹ ਦੋ ਉੱਨੀ ਦੋਸ਼ੀ ਫੜੇ ਗਏ, ਉੱਨੀ ਦੋਸ਼ੀ ਫੜੇ ਗਏ, ਜਿਨ੍ਹਾਂ ਵਿੱਚੋਂ ਨੌਂ ਦੋਸ਼ੀਆਂ ਨੂੰ ਸਜ਼ਾ ਹੋਈ ਹੈਗੀ। ਔਰ ਉਸ ਜਿਹੜੀ ਐਵੀਡੈਂਸ ਆਇਆ ਸੀ ਔਰ ਉਸ ਸਮੇਂ ਸਤਿਕਾਰਯੋਗ ਮੈਂਬਰ ਸਾਹਿਬ ਦਾ ਨਾਮ ਜਿਹੜਾ ਉਹ ਇਨਵੈਸਟੀਗੇਸ਼ਨ ਚ ਆਇਆ ਸੀ। ਉਸ ਸਮੇਂ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਉਹਨਾਂ ਨੇ ਉਸ ਸਮੇਂ ਕੋਈ ਨਾ ਕੋਈ ਤੌਰ ਤਰੀਕਾ, ਮੈਂ ਹੁਣ ਸ਼ਬਦ ਨਹੀਂ ਵਰਤੂਗਾ ਪਰ ਤੁਹਾਨੂੰ ਐਕਸਪੰਜ ਕਰਨੇ ਪੈਣਗੇ, ਕੋਈ ਨਾ ਕੋਈ ਤੌਰ ਤਰੀਕਾ ਵਰਤਿਆ ਤੇ ਆਪਣੇ ਆਪ ਨੂੰ ਬਚਾ ਲਿਆ। ਔਰ ਉਸ ਤੋਂ ਬਾਅਦ ਫਿਰ ਕੈਪਟਨ ਸਾਹਿਬ ਜਦੋਂ ਆਏ, ਉਹਨਾਂ ਨੇ ਉਹਨਾਂ ਨੇ ਜਿਹੜਾ ਫਿਰ ਸ਼ੁਰੂਆਤ ਕੀਤੀ, ਤਾਂ ਉਸ ਤੋਂ ਬਾਅਦ ਸਾਨੂੰ ਤਾਂ ਪਤਾ ਨਹੀਂ, ਸਾਨੂੰ ਵੀ ਕਿਹਾ ਗਿਆ ਕਿ ਮੇਰੇ ਤੇ ਝੂਠਾ ਹੈਗਾ। ਫਿਰ ਜਾ ਕੇ ਜਿਹੜਾ ਜਹਾਜ਼ ਖੜਾ ਹੁੰਦਾਗਾ, ਉਹ ਜਹਾਜ਼ ਦੇ ਪਿੱਛੇ ਪੂੰਛ ਲੱਗੀ ਹੁੰਦੀ ਹੈ, ਮੈਂ ਜਹਾਜ਼ ਜ਼ਿਆਦਾ ਨਹੀਂ ਬਹਿੰਦਾ, ਤੇ ਉਹ ਪੂੰਛ ਦੇ ਕੋਲੇ ਖੜ ਕੇ ਜਦੋਂ ਜੁਆਇਨ ਕਰ ਲਿਆ, ਫਿਰ ਉਹ ਵੀ ਕੇਸ ਜਿਹੜਾ ਬੰਦ ਕਰਨ ਦਾ ਯਤਨ ਜਿਹੜਾ ਉਸ ਸਮੇਂ ਦੀ ਸਰਕਾਰ ਨਾਲ ਮਿਲ ਕੇ ਹੋਇਆ। ਸੋ ਉਸ ਤੋਂ ਬਾਅਦ ਹੁਣ ਜਿਹੜਾ ਇਹਦੀ ਮੈਨੂੰ ਲੱਗਦਾ ਸ਼ਾਇਦ ਈਡੀ ਦੇ ਵੀ ਚਾਰਜ ਸ਼ੀਟ ਪੇਸ਼ ਕੀਤੀ ਆ, ਹੋਰ ਵੀ ਕੋਈ ਏਜੰਸੀ ਜਿਹੜੀ ਆ ਉਹ ਜਾਂਚ ਕਰ ਰਹੀ ਆ। ਸੋ ਮੈਂ ਤਾਂ ਇੰਨੀ ਕਲੈਰੀਫਿਕੇਸ਼ਨ ਦੇਣੀ ਸੀ। ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਤੁਹਾਡਾ, thank you.
ਜੀ, ਕਰਿਓ ਖਹਿਰਾ ਸਾਹਿਬ ਦਾ ਮਾਈਕ ਉਹਨੂੰ ਜੀ।
ਲੈਜਿਟਿਮੇਟ ਜਵਾਬ ਔਨ ਰਿਕਾਰਡ, thank you.
ਹਾਂਜੀ ਹਾਂਜੀ,
ਪਹਿਲੀ ਗੱਲ ਤਾਂ ਜਿਹੜਾ ਇਹਨਾਂ ਨੇ ਕੇਸ ਕੋਟ ਕੀਤਾ, ਉਹ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਦੀ ਟ੍ਰਾਇਲ ਸਟੇ ਕੀਤੀ ਹੋਈ ਹੈ। That ਮੀਨਸ, ਇੱਕ ਮਿੰਟ ਜੀ, ਮੈਂ ਤੁਹਾਨੂੰ ਤੁਹਾਨੂੰ ਦੱਸ, that means ਕਿ as on date there is nothing against me as far as N D P S is concerned.
ਤੁਹਾਨੂੰ ਮੌਕਾ ਮਿਲੇਗਾ ਅਲੱਗ ਗੱਲ।
ਔਰ ਜਿਹੜਾ ਦੋ ਹਜ਼ਾਰ ਪੰਦਰਾਂ ਦਾ ਇਹਨਾਂ ਨੇ ਕੋਟ ਕੀਤਾ, ਉਹ ਫਿਰ ਅਲਟੀਮੇਟਲੀ ਨਾ ਜੀ, ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੀ, ਮੈਨੂੰ ਬੇਗੁਨਾਹ ਮੇਰੇ ਹੱਕ ਵਿੱਚ ਅਹ, ਗੁਹਾਰ ਲਾਈ, ਇੱਥੋਂ ਤੱਕ ਕਿਹਾ ਕਿ ਪਾਰਲੀਮੈਂਟ ਵਿੱਚ ਜਾ ਕੇ ਮੈਂ ਮਤ- ਅਹ, ਚੱਕੂੰਗਾ, ਖੈਰਾ ਬੇਗੁਨਾਹ, ਇਹਦਾ ਵੈਂਡੇਟਾ ਹੋ ਰਿਹਾ ਜੀ। ਅੱਛਾ, ਉਸ ਤੋਂ ਬਾਅਦ ਮੈਂ ਚਲੇ ਗਿਆ ਅ, ਹਾਈ- ਸੁਪਰੀਮ ਕੋਰਟ ਜੀ। ਸੁਪਰੀਮ ਕੋਰਟ ਦਾ ਡਿਪਟੀ ਸਪੀਕਰ ਸਾਹਿਬ, ਬੜਾ ਇੰਟਰਸਟਿੰਗ ਫੈਕਟ ਹੈ। ਪਹਿਲਾਂ ਦੋ ਜੱਜਸ ਨੇ ਇਹ ਮੇਰਾ ਕੇਸ ਸੁਣਿਆ, ਉਹਨਾਂ ਨੇ ਸਟੇ ਕਰਤੀ ਸਾਰੀ ਪ੍ਰੋਸੀਡਿੰਗਸ ਦੋ ਹਜ਼ਾਰ ਸਤਾਰਾਂ। ਫਿਰ ਜੀ ਦੋ ਜੱਜਸ ਨੇ ਕਿਹਾ ਕਿ ਬੜਾ ਇੰਟਰਸਟਿੰਗ subject ਹੈ, ਕਿਉਂਕਿ ਇਹਨੂੰ ਕੋਰਟ ਨੇ ਬਾਕੀ ਦੋਸ਼ੀਆਂ ਨੂੰ ਸਜ਼ਾ ਕਰਨ ਤੋਂ ਬਾਅਦ ਸੈਕਸ਼ਨ ਤਿੰਨ ਸੌ ਉੱਨੀ ਵਿੱਚ ਐਜ਼ ਐਨ ਅਕਿਊਜ਼ਡ ਤਲਬ ਕੀਤਾ ਵਾ। ਉਹਨਾਂ ਨੇ ਕਿਹਾ ਅਸੀਂ ਨਹੀਂ ਦੋ ਜਾਣੇ ਫੈਸਲਾ ਕਰਾਂਗੇ, ਤਿੰਨ ਜੱਜਸ ਦਾ Constitutional bench.
Thank you.
ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼, ਇੱਕ ਮਿੰਟ। ਤਿੰਨ ਮੈਂਬਰ, ਤਿੰਨ ਜੱਜਸ ਦਾ ਕਨਸਟੀਟਿਊਸ਼ਨਲ ਮੈਂਬਰ ਬੈਂਚ ਬੈਠ ਗਿਆ। ਤਿੰਨਾਂ ਨੇ ਕਿਹਾ ਜੀ ਨਹੀਂ ਜੀ, ਅਸੀਂ ਨਹੀਂ, ਪੰਜ ਕਰਨਗੇ। ਪੰਜ member constitutional bench Supreme Court of India ਨੇ ਫੈਬਰੂਰੀ ਦੋ ਹਜ਼ਾਰ ਚੌਵੀ ਚ ਮੈਨੂੰ ਬੇਗੁਨਾਹ ਮੈਨੂੰ ਬੇਗੁਨਾਹ ਕੀਤਾ।
Taranpreet Singh Sohn ਸਾਹਿਬ, ਤਰਨਪ੍ਰੀਤ ਸਿੰਘ ਸੋਹਣ ਸਾਹਿਬ, ਮੰਤਰੀ ਸਾਹਿਬ ਬੈਠੋ ਪਲੀਜ਼।
ਇੱਕ ਮਿੰਟ ਸੁਣੋ ਜੀ, ਇੱਕ ਮਿੰਟ ਸੁਣੋ ਜ਼ਰਾ।
ਸਰ, ਹੁਣ ਬਿਠਾਓ ਵੀ ਇਹਨਾਂ ਨੂੰ, ਸਾਰਾ ਟਾਈਮ ਤਾਂ ਇਹੀ ਖਾ ਗਏ।
ਗੱਲ ਹੋ ਲੈਣ ਦਿਓ ਪੂਰੀ, ਹੁਣ ਆਪਾਂ ਚੱਲ ਲੈਣ ਦਿਓ ਗੱਲ ਨੂੰ, ਚੱਲ ਲੈਣ ਦਿਓ ਗੱਲ ਨੂੰ।
ਸਰ।
ਸੋਹਣ ਸਾਹਿਬ ਨੂੰ ਬੋਲ ਲੈਣ ਦਿਓ, ਫਿਰ ਤੁਸੀਂ ਬੋਲ ਲਿਓ। Cheema ਸਾਹਿਬ, ਸੋਹਣ ਸਾਹਿਬ ਨੂੰ ਬੋਲਣ ਦਿਓ, ਫਿਰ ਬੋਲਿਓ। ਸੋਹਣ ਸਾਹਿਬ ਨੂੰ ਗੱਲ ਬੋਲਣ ਦਿਓ, ਸੋਹਣ ਸਾਹਿਬ ਦੀ ਗੱਲ ਹੋ ਲੈਣ ਦਿਓ, ਫਿਰ ਕਰ ਲਿਓ।
ਸਰ, ਬੋਲ ਬੋਲਣ ਦਿਓ ਸਰ।
ਇਹ ਕੋਈ ਪਰਸਨਲ ਨਾ ਬਣਾਈਏ ਆਪਾਂ ਇਸ ਤਰ੍ਹਾਂ, ਫਿਰ ਹਾਊਸ ਕਿੱਦਾਂ ਚੱਲੂਗਾ ਜੀ? ਇਹ ਪਰਸਨਲ ਨਾ ਕਰੀਏ ਫਿਰ ਇਸ ਤਰ੍ਹਾਂ ਆਪਾਂ। Cheema ਸਾਹਿਬ ਦਾ ਕਰਾ ਦਿਓ।
ਪਲੀਜ਼, ਜਿਹੜੀ ਗੱਲ ਮੈਂਬਰ ਸਾਹਿਬਾਨ ਕਰ ਰਹੇ ਨੇ ਨਾ, ਇੱਕ ਮਿੰਟ ਬਸ, ਇੱਕ ਮਿੰਟ ਜੀ ਨਿਬੇੜ ਦੇਣਾ ਮੈਂ ਇੱਕ ਮਿੰਟ ਚ।
ਬਹੁਤ ਦੇਖੋ, ਮੇਰੀ ਰਿਕੁਐਸਟ ਸੁਣੋ, ਬਹੁਤ ਅੱਛਾ ਚੱਲ ਰਿਹਾ, ਮੁੜ ਕੇ ਉਹ ਉੱਠਣਗੇ, ਮੁੜ ਕੇ ਤੁਸੀਂ ਫਿਰ ਉੱਠ ਖੜੋਗੇ।
ਜਿਹੜੀ ਗੱਲ ਮੈਂਬਰ ਸਾਹਿਬਾਨ ਕਰ ਰਹੇ ਨੇ ਕਿ ਸਟੇ ਹੋ ਗਿਆ, ਉਹ ਸਟੇ ਇਸ ਗੱਲ ਕਰਕੇ ਹੋਇਆ ਕਿ ਜਿਹੜੀ ਟ੍ਰਾਇਲ ਕੋਰਟ ਸੀ, ਉਹਦੇ ਅੰਦਰ ਜਿਹੜਾ ਇਨਵੈਸਟੀਗੇਸ਼ਨ ਆਫੀਸਰ ਸੀ, ਉਹਨੇ ਆਪਣੇ ਬਿਆਨ ਕਲਮਬੰਦ ਕਰਾਏ, ਪਰ ਲੇਕਿਨ ਉਸ ਸਮੇਂ ਦੇ ਪ੍ਰੋਸੀਕਿਊਟਰ, ਜਿਹੜਾ ਵੀ ਪ੍ਰੋਸੀਕਿਊਟਰ ਸੀ, ਉਹਨੇ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਜਿਹੜੀ ਆ ਉਹ ਮੂਵ ਨਹੀਂ ਕੀਤੀ। ਐਟ ਦਾ ਜਦੋਂ ਟ੍ਰਾਇਲ ਖਤਮ ਹੋ ਗਿਆ, ਉਸ ਸਮੇਂ ਮੂਵ ਕੀਤੀ, ਜਦ ਕਿ ਉਹਦਾ ਫਰਜ਼ ਬਣਦਾ ਸੀ ਉਦੋਂ ਕੀਤੀ। ਸੋ ਇਹ ਵੀ ਬਹੁਤ ਵੱਡੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਕਿ ਉਹ ਉਸ ਸਮੇਂ ਦੌਰਾਨ ਐਡੀ ਵੱਡੀ ਸਟੋਰੀ ਦੇ ਉੱਤੇ ਜਦੋਂ ਇੱਕ ਅਕਿਊਜ਼ ਦਾ ਬਤੌਰ ਅਕਿਊਜ਼ ਨਾਮ ਆ ਜਾਵੇ ਔਰ ਉਸ ਉੱਨੀ ਦੀ ਐਪਲੀਕੇਸ਼ਨ ਉਹਨਾਂ ਨੇ ਫਾਈਲ ਨਹੀਂ ਕੀਤੀ, ਇਸੇ ਗੱਲ ਕਰਕੇ ਉਸੇ ਲਕੂਨੇ ਦਾ ਲਾਭ ਉਠਾਉਂਦੇ ਹੋਏ ਇਹ ਸੁਪਰੀਮ ਕੋਰਟ 'ਚ ਚਲੇ, ਕਿਉਂਕਿ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਬਹੁਤ ਵੱਡੇ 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 ਜੁਡੀਸ਼ੀਅਲ ਅਫਸਰ ਨੇਗੇ। ਇਸ ਗੱਲ ਕਰਕੇ ਇਹਨਾਂ ਨੇ ਜਿਹੜਾ ਡਿਲੇ ਹੋਇਆ ਸਿਸਟਮ, ਜਿਹੜਾ ਸਿਸਟਮ ਨਾ ਸਰਕਾਰਾਂ ਦੇ ਨਾਲ ਮਿਲ ਕੇ ਡਿਲੇ ਕੀਤਾ, ਉਸ ਸਮੇਂ ਦੀ ਸਰਕਾਰ ਦੇ ਨਾਲ ਮਿਲ ਕੇ ਡਿਲੇ ਕੀਤਾ, ਉਸ ਡਿਲੇ ਦਾ ਫਾਇਦਾ ਉਠਾਉਂਦੇ ਹੋਏ ਇਹਨਾਂ ਨੇ ਜੁਡੀਸ਼ੀਅਲ ਪ੍ਰੋਨਾਂਸਮੈਂਟ ਆਪਣੇ ਹੱਕ 'ਚ ਕਰਾਉਣ ਦਾ ਯਤਨ ਕੀਤਾਗਾ। ਹਜੇ ਸਟੇ ਹੋਇਆਗਾ, ਅਸੀਂ ਰੱਖਾਂਗੇ ਕਿ ਡਿਲੇ ਹੋਇਆ ਹੋਇਆ ਮੈਟਰ ਡਿਲੇ ਕੀਤਾਗਾ। ਮੈਟਰ ਡਿਲੇ ਕਿਹਨੇ ਕੀਤਾ? ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਮੈਟਰ ਡਿਲੇ ਕਿਹਨੇ ਕੀਤਾ? ਕਾਂਗਰਸ ਪਾਰਟੀ ਦੀ ਸਰਕਾਰ ਸੀ। ਸੋ ਡਿਲੇ ਹੋ ਗਿਆ। ਜਦੋਂ ਡਿਲੇ ਹੋ ਗਿਆ, ਉਸ ਡਿਲੇ ਦਾ ਬੈਨੀਫਿਟ ਆਫ ਡਾਊਟ, ਜਿਹੜਾ ਬੈਨੀਫਿਟ ਡਾਊਟ ਲੈਣ ਦਾ ਕੋਸ਼ਿਸ਼ ਕਰ ਰਹੇ ਨੇਗੇ, ਉਸ ਦਾ ਸਟੇ ਹੋਇਆ। ਸਪੀਕਰ ਸਾਹਿਬ, ਅਜੇ ਅਜੇ ਅਕਵਿਟਲ ਨਹੀਂ ਹੋਈ। ਜਦੋਂ ਅਕਵਿਟਲ ਹੋ ਗਈ, ਅਸੀਂ ਮੁਬਾਰਕਬਾਦ ਦੇ ਦਿਆਂਗੇ, ਪਰ ਅਜੇ ਅਕਵਿਟਲ ਨਹੀਂ ਹੋਈ, ਅਜੇ ਸਟੇ ਹੋਇਆਗਾ। ਸੋ ਇਹ ਸਾਰੇ ਲਕੂਨੇ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਚੰਗੀ ਤਰ੍ਹਾਂ ਪੜਾਉਂਦੇ ਰਹਿੰਦੇ ਨੇਗੇ। ਸੋ ਮੈਂ ਜ਼ਿਆਦਾ ਨਹੀਂ ਬੋਲੂਗਾ। ਧੰਨਵਾਦ, thank you.